ਕਿਤੇ ਤੁਸੀਂ ਤਾਂ ਨਹੀਂ ਖਾ ਰਹੇ ਆ ਦਵਾਈਆਂ? ਜੇ ਹਾਂ, ਤਾਂ ਹੁਣ ਹੀ ਕਰ ਦੋ ਬੰਦ, ਨਹੀਂ ਤਾਂ ਤੁਹਾਡਾ ਵੀ ਹੋਵੇਗਾ ਆ ਹਾਲ। ਜੇਕਰ ਤੁਸੀਂ ਆ ਦਵਾਈਆਂ ਖਾਂਦੇ ਹੋ ਤਾਂ ਹੁਣ ਤੁਹਾਡੇ ਲਈ ਆ ਵੱਡੀ ਖਬਰ ਸਾਹਮਣੇ ਆ ਗਈ ਆ, ਕਿਉਂਕਿ ਕੁਝ ਦਵਾਈਆਂ ਤਾਂ ਬੈਨ ਕਰ ਦਿੱਤੀਆਂ ਨੇ, ਪਰ ਕੁਝ ਦਵਾਈਆਂ ਅਜੇ ਵੀ ਮੈਡੀਕਲ ਸਟੋਰਾਂ ਤੇ ਸ਼ਰੇਆਮ ਵਿਕ ਰਹੀਆਂ ਨੇ, ਜਿੱਥੇ ਕਿ ਚੰਦ ਪੈਸਿਆਂ ਦੀ ਖਾਤਰ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਹੁਣ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਇਹਨਾਂ ਦਵਾਈਆਂ ਦੇ ਵਿੱਚ ਨਸ਼ਾ ਆ, ਜਿਸ ਕਰਕੇ ਤੁਹਾਨੂੰ ਸਿੱਧੇ ਤੌਰ ਤੇ ਨਸ਼ੇ ਤੇ ਲਗਾਇਆ ਜਾ ਰਿਹਾ। ਤਾਂ ਦੱਸ ਦਈਏ ਕਿ ਇੱਥੇ ਇੱਕ ਮੈਡੀਕਲ ਸਟੋਰ ਦੇ ਉੱਤੇ ਸਿਹਤ ਵਿਭਾਗ ਦੇ ਵੱਲੋਂ ਛਾਪਾ ਮਾਰਿਆ ਗਿਆ। ਜਦੋਂ ਸਟੋਰ ਤੇ ਜਾ ਕੇ ਦੇਖਿਆ ਗਿਆ ਤਾਂ ਉੱਥੇ ਬਹੁਤ ਸਾਰੀਆਂ ਅਜਿਹੀਆਂ ਦਵਾਈਆਂ ਬਰਾਮਦ ਹੋਈਆਂ ਨੇ ਜਿਨ੍ਹਾਂ ਦੇ ਵਿੱਚ ਨਸ਼ਾ ਪਾਇਆ ਗਿਆ। ਤਾਂ ਉਸ ਤੋਂ ਬਾਅਦ ਇਹ ਵੱਡੀ ਖਬਰ ਜਿਹੜੀ ਸਾਹਮਣੇ ਆਈ ਆ, ਜਿਸ ਨੇ ਸਭ ਨੂੰ ਹੈਰਾਨ ਕੀਤਾ ਆ, ਜਿਸ ਦੇ ਵਿੱਚ ਖੁਲਾਸਾ ਹੋਇਆ ਕਿ ਇਹਨਾਂ ਦਵਾਈਆਂ ਦੇ ਵਿੱਚ ਨਸ਼ਾ ਆ, ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਸਿਹਤ ਵਿਭਾਗ ਨੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਅਤੇ ਕਿਹੜੀਆਂ-ਕਿਹੜੀਆਂ ਦਵਾਈਆਂ ਜ਼ਬਤ ਕੀਤੀਆਂ ਨੇ, ਤਾਂ ਆਓ ਤੁਹਾਨੂੰ ਇਸ ਦੀ ਪੂਰੀ ਜਾਣਕਾਰੀ ਦਿੰਦੇ ਹਾਂ। ਹੁਣ ਤੱਕ ਤੁਸੀਂ ਸਾਰੇ ਦੇਖਦੇ ਆਏ ਹੋ, ਸੁਣਦੇ ਆਏ ਹੋ ਕਿ ਬਹੁਤ ਸਾਰੀਆਂ ਅਜਿਹੀਆਂ ਦਵਾਈਆਂ ਨੇ ਜੋ ਸਾਡੇ ਸਰੀਰ ਤੇ ਨੁਕਸਾਨ ਕਰਦੀਆਂ ਨੇ, ਪਰ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਬਹੁਤ ਸਾਰੀਆਂ ਨਹੀਂ, ਸਾਰੀਆਂ ਹੀ ਦਵਾਈਆਂ ਤੁਹਾਡੇ ਸਰੀਰ ਤੇ ਨੁਕਸਾਨ ਕਰਦੀਆਂ ਨੇ। ਜਦੋਂ ਇੱਕ ਸਰੀਰ ਨੂੰ ਤੁਸੀਂ ਪੱਕੀ ਦਵਾਈ ਲਗਾ ਲੈਂਦੇ ਹੋ ਤਾਂ ਉਹ ਤੁਹਾਡੇ ਸਰੀਰ ਦੇ ਉੱਤੇ ਅਸਰ ਕਰਨਾ ਵੀ ਛੱਡ ਦਿੰਦੀ ਆ। ਤੇ ਦੂਜੇ ਪਾਸੇ ਜੇ ਅਸੀਂ ਗੌਰ ਕਰੀਏ, ਜੇਕਰ ਤੁਸੀਂ ਇੱਕ ਹੀ ਦਵਾਈ ਨੂੰ ਹਰ ਰੋਜ਼ ਖਾਂਦੇ ਹੋ ਤੇ ਤੁਹਾਨੂੰ ਪੂਰੀ ਉਮਰ ਖਾਣੀ ਹੋਵੇਗੀ ਉਹ ਦਵਾਈ, ਤਾਂ ਉਸ ਦੇ ਨਾਲ ਤੁਹਾਡੇ ਗੁਰਦਿਆਂ ਤੇ ਕਿਡਨੀਆਂ ਤੇ ਅਸਰ ਪੈਂਦਾ ਆ, ਜਿਸ ਦੇ ਨਾਲ ਤੁਸੀਂ ਕੁਝ ਸਮੇਂ ਬਾਅਦ ਹੀ ਵੀਕਨੈਸ ਮਹਿਸੂਸ ਕਰੋਗੇ ਅਤੇ ਤੁਹਾਡੇ ਅੰਦਰ ਕਮਜ਼ੋਰੀਆਂ ਆ ਜਾਣਗੀਆਂ ਤੇ ਗੋਲੀ ਤੁਹਾਡੇ ਤੇ ਅਸਰ ਕਰਨਾ ਛੱਡ ਦਊਗੀ। ਪਰ ਹੁਣ ਇੱਕ ਵੱਡਾ ਖੁਲਾਸਾ ਹੋਇਆ ਹੈ, ਜਿੱਥੇ ਕਿ ਸਿਹਤ ਵਿਭਾਗ ਦੀ ਟੀਮ ਨੇ ਬੁੱਧਵਾਰ ਨੂੰ ਪੁਲਿਸ ਪਾਰਟੀ ਦੇ ਨਾਲ ਮਿਲ ਕੇ ਸਥਾਨਕ ਲੱਦੇਵਾਲੀ ਰੋਡ ਤੇ ਸਥਿਤ ਇੱਕ ਕੈਮਿਸਟ ਤੋਂ 9 ਤਰ੍ਹਾਂ ਦੀਆਂ ਅਜਿਹੀਆਂ ਦਵਾਈਆਂ ਜ਼ਬਤ ਕੀਤੀਆਂ ਜਿਨ੍ਹਾਂ ਦੀ ਵਰਤੋਂ ਆਮ ਤੌਰ ਤੇ ਨਸ਼ੇ ਦੇ ਲਈ ਕੀਤੀ ਜਾਂਦੀ ਆ। ਜੀ ਹਾਂ, ਤੁਸੀਂ ਬੁਖਾਰ ਚੜ੍ਹਦਾ, ਤੁਹਾਨੂੰ ਖੰਘ ਜ਼ੁਕਾਮ ਹੋ ਜਾਵੇ ਤਾਂ ਤੁਸੀਂ ਸਿੱਧੇ ਤੌਰ ਤੇ ਮੈਡੀਕਲ ਸਟੋਰ ਦੇ ਉੱਤੇ ਜਾਂਦੇ ਹੋ ਤੇ ਉਹ ਤੁਹਾਨੂੰ ਜਿਹੜੀ ਦਵਾਈ ਦਿੰਦੇ ਨੇ ਤੁਸੀਂ ਖਾ ਲੈਂਦੇ ਹੋ। ਪਰ ਕਦੇ ਵੀ ਤੁਸੀਂ ਆਹ ਗਲਤੀ ਨਾ ਕਰੋ, ਕਿਉਂਕਿ ਇੱਥੇ ਜਿਹੜਾ ਵੱਡਾ ਖੁਲਾਸਾ ਹੋਇਆ ਹੈ ਉਸਨੇ ਸਭ ਕੁਝ ਸਾਫ਼ ਕਰ ਦਿੱਤਾ ਕਿ ਤੁਹਾਨੂੰ ਕਿਤੇ ਨਾ ਕਿਤੇ ਨੀਂਦ ਦੀਆਂ, ਨਸ਼ੇ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਸਨ, ਜਿਸ ਕਰਕੇ ਤੁਹਾਡੇ ਸਰੀਰ ਤੇ ਇਸ ਦਾ ਮਾੜਾ ਅਸਰ ਦੇਖ ਸਕਦੇ ਹੋ। ਪ੍ਰਾਪਤ ਜਾਣਕਾਰੀ ਅਨੁਸਾਰ ਡਰੱਗ ਕੰਟਰੋਲ ਅਫਸਰ ਜਲੰਧਰ ਇੱਕ ਅਨੁਪਮਾ ਕਾਲੀਆ ਨੇ ਪੁਲਿਸ ਸਟੇਸ਼ਨ ਰਾਮਾ ਮੰਡੀ ਦੇ ਅਧਿਕਾਰੀਆਂ ਦੇ ਨਾਲ ਮਿਲ ਕੇ ਸਥਾਨਕ ਲੱਦੇਵਾਲੀ ਰੋਡ ਸਥਿਤ ਨਵ ਫਾਰਮਾ ਤੇ ਅਚਾਨਕ ਛਾਪੇਮਾਰੀ ਕਰਕੇ ਉੱਥੋਂ 9 ਤਰ੍ਹਾਂ ਦੀਆਂ ਅਜਿਹੀਆਂ ਦਵਾਈਆਂ ਬਰਾਮਦ ਕੀਤੀਆਂ ਜਿਨ੍ਹਾਂ ਦੀ ਵਰਤੋਂ ਆਮ ਤੌਰ ਤੇ ਨਸ਼ੇ ਲਈ ਕੀਤੀ ਜਾਂਦੀ ਹੈ। ਦੁਕਾਨ ਤੇ ਬੈਠਾ ਵਿਅਕਤੀ ਇਹਨਾਂ ਦਵਾਈਆਂ ਦੀ ਸੇਲ ਪਰਚੇਜ਼ ਦਾ ਕੋਈ ਰਿਕਾਰਡ ਨਹੀਂ ਦਿਖਾ ਸਕਿਆ।
ਜਿਸ ਕਾਰਨ ਡਰੱਗ ਕੰਟਰੋਲ ਨੇ ਸਾਰੀਆਂ ਦਵਾਈਆਂ ਆਪਣੇ ਕਬਜ਼ੇ 'ਚ ਲੈ ਲਈਆਂ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਹੋਇਆ ਜਿੱਥੇ ਕਿ ਨਸ਼ੇ ਦੀਆਂ ਗੋਲੀਆਂ ਇੱਕ ਮੈਡੀਕਲ ਸਟੋਰ ਤੋਂ ਜ਼ਬਤ ਕੀਤੀਆਂ ਹੋਣ, ਬਲਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਨੇ ਜਿੱਥੇ ਨਸ਼ੇ ਦੀਆਂ ਗੋਲੀਆਂ ਵਿਕਦੀਆਂ ਨੇ। ਇੱਕ ਸਿੱਧੇ ਤੌਰ ਤੇ ਦੱਸ ਦਈਏ ਕਿ ਕਿਸੇ ਵੀ ਮੈਡੀਕਲ ਸਟੋਰ ਤੇ ਤੁਸੀਂ ਜਾਂਦੇ ਹੋ ਤਾਂ ਹਰ ਇੱਕ ਮੈਡੀਕਲ ਸਟੋਰ ਦੇ ਉੱਤੇ ਨਸ਼ੇ ਦੇ ਨਾਲ ਸੰਬੰਧਿਤ ਦਵਾਈਆਂ ਜ਼ਰੂਰ ਹੁੰਦੀਆਂ ਨੇ, ਜਿਹੜੀਆਂ ਸਾਨੂੰ ਬਿਨਾਂ ਦੱਸੇ ਪੁੱਛੇ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੰਨਾ ਜ਼ਿਆਦਾ ਨਸ਼ਾ ਹੁੰਦਾ ਕਿ ਸਾਨੂੰ ਦਵਾਈ ਖਾ ਕੇ ਇੰਨੀ ਨੀਂਦ ਆਉਂਦੀ ਆ ਕਿ ਖੁਦ ਨੂੰ ਪਤਾ ਤੱਕ ਨਹੀਂ ਚੱਲਦਾ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਅਜਿਹੇ ਡਾਕਟਰਾਂ ਦੇ ਬਾਰੇ ਜਾਂ ਫਿਰ ਅਜਿਹੇ ਮੈਡੀਕਲ ਸਟੋਰ ਵਾਲਿਆਂ ਦੇ ਬਾਰੇ ਜੋ ਨਸ਼ੇ ਦੀਆਂ ਦਵਾਈਆਂ ਚੰਦ ਪੈਸਿਆਂ ਦੀ ਖਾਤਰ ਵੇਚ ਰਹੇ ਨੇ? Bureau report, Hamdard TV.